ਇਹ ਹੈ punjab ਦੇ ਜ਼ਿਲ੍ਹਾ Faridkot ਦਾ ਰਹਿਣ ਵਾਲਾ ਕਿਸਾਨ ਗੁਰਮੁਖ ਸਿੰਘ, ਜੋ ਕਿ ਠੇਕੇ ਦੇ ਉੱਪਰ ਜ਼ਮੀਨ ਲੈ ਕੇ ਖੇਤੀ ਕਰਦਾ ਹੈ ਅਤੇ ਆਪਣਾ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਾਫੀ ਮੁਸ਼ਕਿਲ ਦੇ ਨਾਲ ਚਲਾਉਂਦਾ ਹੈ। ਗੁਰਮੁਖ ਸਿੰਘ ਦੇ ਉੱਪਰ ਦੁੱਖਾਂ ਦਾ ਪਹਾੜ ਉਸ ਸਮੇਂ ਟੁੱਟਿਆ ਜਦੋਂ punjab ਦੇ ਵਿੱਚ ਹੜ੍ਹ ਆਏ ਤੇ ਭਾਰੀ ਮੀਂਹ ਦੇ ਕਾਰਨ ਗੁਰਮੁਖ ਸਿੰਘ ਦੀ ਪੁੱਤਾਂ ਵਰਗੀ ਪਾਲੀ ਹੋਈ ਖੇਤੀ ਬਾਰਿਸ਼ ਦੇ ਵਿੱਚ ਖਰਾਬ ਹੋ ਗਈ ਤੇ ਗੁਰਮੁਖ ਸਿੰਘ ਅਤੇ ਉਸਦੇ ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਡਿੱਗ ਗਿਆ। ਆਖਿਰਕਾਰ ਗੁਰਮੁਖ ਸਿੰਘ ਕਾਫੀ ਜ਼ਿਆਦਾ ਤੰਗ ਪਰੇਸ਼ਾਨ ਸੀਗਾ ਤੇ ਇਸ ਦੀ ਮਦਦ ਦੇ ਲਈ ਕੋਈ ਨਹੀਂ ਆ ਰਿਹਾ ਸੀ, ਪਰ punjab ਸਰਕਾਰ ਨੇ ਕਿਸ ਤਰੀਕੇ ਦੇ ਨਾਲ ਗੁਰਮੁਖ ਸਿੰਘ ਦੀ ਬਾਂਹ ਫੜੀ, ਉਸ ਦੀ ਕਿਸ ਤਰੀਕੇ ਦੇ ਨਾਲ ਮਦਦ ਕੀਤੀ, ਗੁਰਮੁਖ ਸਿੰਘ ਦੇ ਵੱਲੋਂ ਦੱਸਿਆ ਗਿਆ।
ਮੈਂ ਜ਼ਿਮੀਂਦਾਰ ਗੁਰਮੁਖ ਸਿੰਘ, ਪਿੰਡ ਨਵਾਂ ਕਿਲ੍ਹਾ। ਮੈਂ ਸਬਜ਼ੀ ਕਾਸ਼ਤ ਕਰਦਾ ਖੇਤੀ ਦੇ ਠੇਕੇ 'ਤੇ ਜ਼ਮੀਨ ਲੈ ਕੇ। ਇਸ ਵਾਰ ਸਾਡੀ ਕੋਈ ਜਿਹੜੀ ਸਬਜ਼ੀ ਸੀ ਲਾਈ ਹੋਈ ਸੀ, ਉਹ ਬਾਰਿਸ਼ਾਂ ਕਰਕੇ 100% ਹੀ ਖਰਾਬ ਹੋ ਗਈ ਸੀ। ਇਸ ਸਰਕਾਰ ਨੇ ਸਾਡੀ ਬਾਂਹ ਫੜੀ ਹੈ। ਇਸ ਸਰਕਾਰ ਨੇ ਡਾਇਰੈਕਟ ਸਾਨੂੰ ਜਿਹਨੇ ਠੇਕੇ 'ਤੇ ਜ਼ਮੀਨ ਲਈ ਸੀ, ਪਰ ਸਾਨੂੰ ਡਾਇਰੈਕਟ ਇੱਥੇ ਖਾਤੇ ਦੇ ਵਿੱਚ ਪੈਸੇ ਪਾ ਕੇ ਬੜੀ ਮਦਦ ਕੀਤੀ। ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੋਰ ਵੀ ਇੱਥੇ ਜ਼ਿਮੀਂਦਾਰਾਂ ਨੂੰ ਬਹੁਤ ਜਿਨ੍ਹਾਂ ਦਾ ਨੁਕਸਾਨ ਹੋਇਆ, ਸਾਰਿਆਂ ਨੂੰ ਹੀ ਸਰਕਾਰ ਨੇ ਜਿੰਨਾ ਠੇਕੇਦਾਰਾਂ ਨੂੰ ਹੀ ਪੈਸੇ ਦਿੱਤੇ ਹੈ। ਬਹੁਤ ਬਹੁਤ ਧੰਨਵਾਦ ਜੀ ਸਰਕਾਰ ਦਾ।
ਪਹਿਲੇ ਜ਼ਮੀਂਦਾਰ ਨੂੰ ਮਿਲੇ, ਹੁਣ ਤੁਸੀਂ ਜਿਵੇਂ ਠੇਕੇ ਤੇ ਲਈ ਸੀ ਤਾਂ ਤੁਹਾਨੂੰ ਮਦਦ ਮਿਲੀ ਸਾਰੀ?
ਹਾਂਜੀ, ਸਾਨੂੰ ਇਸ ਤਰ੍ਹਾਂ ਹੀ ਪਹਿਲਾਂ ਤਾਂ ਜ਼ਿਮੀਂਦਾਰ ਜਿਹੜਾ ਮਾਲਕ ਹੁੰਦਾ ਉਹਨੂੰ ਮਿਲਦੀ ਸੀ। ਇੱਥੇ ਡਾਇਰੈਕਟ ਹੀ ਸਰਕਾਰ ਨੇ ਗਰਦੌਰੀ ਕਰਾ ਕੇ ਜਿਹੜਾ ਠੇਕੇ 'ਤੇ ਜਿਹਨੇ ਜ਼ਮੀਨ ਲੈ ਕੇ ਬੀਜੀ ਸੀ, ਕਾਸ਼ਤਕਾਰ ਸੀ, ਉਹ ਡਾਇਰੈਕਟ ਜ਼ਿਮੀਂਦਾਰ ਦੇ ਖਾਤੇ 'ਚ ਆਈ ਹੈ। ਹਾਂਜੀ, ਮੈਂ ਕਾਸ਼ਤਕਾਰ ਸੀ, ਮੈਂ ਠੇਕੇ 'ਤੇ ਜ਼ਮੀਨ ਸੀ, ਮੇਰੇ ਖਾਤੇ 'ਚ ਹੀ ਪੈਸੇ ਆਏ ਜਿੰਨੇ ਆਏ। ਹਾਂਜੀ, ਇਹ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਵਧੀਆ ਲੱਗਿਆ ਉੱਪਰਲਾ?
ਹਾਂਜੀ, ਇਹ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ। ਪਿਛਲੀਆਂ ਸਰਕਾਰਾਂ ਦੇ ਬਹੁਤ ਲਾਰੇ ਲੱਗੇ, ਹਜੇ ਤੱਕ ਨਹੀਂ ਮਿਲੇ ਪੈਸੇ ਕਈਆਂ ਦੇ। ਇੱਥੇ ਬਹੁਤ ਵਧੀਆ ਲੱਗਾ ਜੀ। ਹਾਂਜੀ, ਸਰਕਾਰ ਦਾ ਸਾਰੇ ਸਾਰੇ ਧੰਨਵਾਦ ਕਰ ਰਹੇ ਆ ਜੀ। ਹਾਂਜੀ।
ਇਹ ਹਨ punjab ਦੇ ਜ਼ਿਲ੍ਹਾ Faridkot ਦੇ ਪਿੰਡ ਕਿਲਾ ਨੌ ਦੀ ਰਹਿਣ ਵਾਲੀ ਜਸਪਾਲ ਕੌਰ। ਜਸਪਾਲ ਕੌਰ ਦੇ ਘਰ ਦੇ ਉੱਪਰ ਮੁਸੀਬਤ ਉਦੋਂ ਆਣ ਡਿੱਗੀ ਜਦੋਂ punjab ਦੇ ਵਿੱਚ ਹਰ ਇੱਕ ਵਿਅਕਤੀ ਹੜ੍ਹ ਦੀ ਮਾਰ ਝੇਲ ਰਿਹਾ ਸੀਗਾ ਤੇ ਜਸਪਾਲ ਕੌਰ ਦੇ ਘਰ ਦੀ ਛੱਤ ਬਿਲਕੁਲ ਹੀ ਢਹਿ ਗਈ ਤੇ ਇਸ ਹਾਦਸੇ ਦੇ ਵਿੱਚ ਉਹਨਾਂ ਦੇ ਜੋ ਪਤੀ ਹੈ, ਪਤੀ ਦੇ ਉੱਪਰ ਸਾਰੀ ਛੱਤ ਡਿੱਗ ਗਈ ਅਤੇ ਉਹਨਾਂ ਦਾ ਮੋਢਾ ਟੁੱਟ ਗਿਆ। ਜਸਪਾਲ ਕੌਰ ਦੱਸਦੇ ਨੇ ਕਿ ਉਹਨਾਂ ਦੇ ਪਤੀ ਮਿਹਨਤ ਮਜ਼ਦੂਰੀ ਕਰਦੇ ਨੇ ਤੇ ਕਾਫੀ ਮੁਸ਼ਕਿਲ ਦੇ ਨਾਲ ਘਰ ਦਾ ਗੁਜ਼ਾਰਾ ਚਲਾਉਂਦੇ ਨੇ ਤੇ ਇਸ ਮੁਸ਼ਕਿਲ ਦੀ ਘੜੀ ਦੇ ਵਿੱਚ punjab ਸਰਕਾਰ ਦੇ ਵੱਲੋਂ ਜਸਪਾਲ ਕੌਰ ਦਾ ਹੱਥ ਫੜਿਆ ਗਿਆ ਅਤੇ ਉਹਨਾਂ ਦੇ ਘਰ ਦੀ ਛੱਤ ਪਾਉਣ ਦੇ ਲਈ ਉਹਨਾਂ ਨੂੰ ਮੁਆਵਜ਼ਾ ਰਾਸ਼ੀ ਦਿੱਤੀ ਗਈ।
ਬਾਈ ਜੀ, ਉਹ ਨਾ ਮੀਂਹ ਪਈ ਜਾਂਦਾ ਸੀਗਾ ਤੇ ਅਸੀਂ ਮੰਜਾ ਡਾਹ ਕੇ ਤੇ ਪਿਆ ਸੀਗਾ ਮੇਰੇ ਘਰ ਵਾਲਾ, ਤੇ ਉੱਤੋਂ ਫਿਰ ਸੱਤ ਬੱਤੇ ਟੈਲਾਂ ਸਾਰੇ ਸਿੱਧੇ ਮੋਰੇ ਨਿਕਲ ਗਏ 7 ਵਜੇ ਦੀ। ਫਿਰ ਮੋਢਾ ਟੁੱਟ ਗਿਆ ਸੀਗਾ। ਫਿਰ ਅਸੀਂ ਸਰਕਾਰ ਨੂੰ ਕਿਹਾ, ਫਿਰ ਸਰਕਾਰ ਨੇ ਸਾਨੂੰ ਮਦਦ ਦਿੱਤੀ ਹੈ ਤੇ ਬਹੁਤ ਜ਼ਿਆਦਾ ਧੰਨਵਾਦ ਹੈ ਸਰਕਾਰ ਦਾ।
ਹਾਂ, ਬਹੁਤ ਜ਼ਿਆਦਾ। ਸਾਨੂੰ ਪਹਿਲਾਂ ਕਦੇ ਵੀ ਕੋਈ ਮਦਦ ਨਹੀਂ ਆਈ ਸਰਕਾਰ ਵੱਲੋਂ, ਹੁਣ ਜਾ ਕੇ ਮਦਦ ਆਈ ਹੈ। ਹੁਣ ਅਸੀਂ ਛੱਤ ਪਾਉਣੀ ਹੈ ਕਮਰੇ ਦੀ।
ਮਦਦ ਆਈ ਹੈ ਸਰਕਾਰ ਪਾਸਿਓਂ, ਤਾਂ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਸਰਕਾਰ ਦਾ ਬਹੁਤ ਬਹੁਤ ਧੰਨਵਾਦ ਬਈ, ਜਿਹੜਾ ਸਾਡਾ ਕਮਰਾ ਬਣ ਜੂਗਾ। ਨਹੀਂ ਗਰੀਬਾਂ ਕੋਲੇ ਕਮਰਾ ਨਹੀਂ ਬਣ ਸਕਦਾ ਸੀ। ਮੈਂ ਹੈਂਡੀਕੈਪ ਹੈ, ਉਹਦਾ ਵੀ ਮੋਢਾ ਟੁੱਟਿਆ ਪਿਆ, ਵੀ ਕੰਮ ਅਸੀਂ ਨਹੀਂ ਕਰ ਸਕਦੇ ਦੋਨੇ ਜੀ ਹਜੇ। ਇੱਕ ਸਾਲ ਵਾਸਤੇ ਸਾਨੂੰ ਡਾਕਟਰ ਨੇ ਉਹਨੂੰ ਵੀ ਮਨਾ ਕੀਤਾ ਪਿਆ। ਹਾਂ, ਤੇ ਬਹੁਤ ਜ਼ਿਆਦਾ ਧੰਨਵਾਦ ਹੈ ਸਰਕਾਰ ਦਾ, ਜਿਹਨੇ ਸਾਡੀ ਮਦਦ ਕੀਤੀ ਹੈ, ਪਹਿਲੀ ਵਾਰ ਮਦਦ ਕੀਤੀ ਹੈ ਸਾਡੀ।
ਵਧੀਆ ਕੰਮ ਕੀਤਾ ਭਗਵੰਤ।
ਹਾਂ, ਬਹੁਤ ਭਗਵੰਤ ਮਾਨ ਨੇ ਬਹੁਤ ਵਧੀਆ ਕੰਮ ਕੀਤਾ, ਸ਼ੁਕਰੀਆ ਉਹਦਾ, ਧੰਨਵਾਦ ਉਹਦਾ।
ਇਹ ਹੈ punjab ਦੇ ਜ਼ਿਲ੍ਹਾ Faridkot ਦਾ ਰਹਿਣ ਵਾਲਾ ਕਿਸਾਨ ਗੁਰਮੁਖ ਸਿੰਘ, ਜੋ ਕਿ ਠੇਕੇ ਦੇ ਉੱਪਰ ਜ਼ਮੀਨ ਲੈ ਕੇ ਖੇਤੀ ਕਰਦਾ ਹੈ ਅਤੇ ਆਪਣਾ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਾਫੀ ਮੁਸ਼ਕਿਲ ਦੇ ਨਾਲ ਚਲਾਉਂਦਾ ਹੈ। ਗੁਰਮੁਖ ਸਿੰਘ ਦੇ ਉੱਪਰ ਦੁੱਖਾਂ ਦਾ ਪਹਾੜ ਉਸ ਸਮੇਂ ਟੁੱਟਿਆ ਜਦੋਂ punjab ਦੇ ਵਿੱਚ ਹੜ੍ਹ ਆਏ ਤੇ ਭਾਰੀ ਮੀਂਹ ਦੇ ਕਾਰਨ ਗੁਰਮੁਖ ਸਿੰਘ ਦੀ ਪੁੱਤਾਂ ਵਰਗੀ ਪਾਲੀ ਹੋਈ ਖੇਤੀ ਬਾਰਿਸ਼ ਦੇ ਵਿੱਚ ਖਰਾਬ ਹੋ ਗਈ ਤੇ ਗੁਰਮੁਖ ਸਿੰਘ ਅਤੇ ਉਸਦੇ ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਡਿੱਗ ਗਿਆ। ਆਖਿਰਕਾਰ ਗੁਰਮੁਖ ਸਿੰਘ ਕਾਫੀ ਜ਼ਿਆਦਾ ਤੰਗ ਪਰੇਸ਼ਾਨ ਸੀਗਾ ਤੇ ਇਸ ਦੀ ਮਦਦ ਦੇ ਲਈ ਕੋਈ ਨਹੀਂ ਆ ਰਿਹਾ ਸੀ, ਪਰ punjab ਸਰਕਾਰ ਨੇ ਕਿਸ ਤਰੀਕੇ ਦੇ ਨਾਲ ਗੁਰਮੁਖ ਸਿੰਘ ਦੀ ਬਾਂਹ ਫੜੀ, ਉਸ ਦੀ ਕਿਸ ਤਰੀਕੇ ਦੇ ਨਾਲ ਮਦਦ ਕੀਤੀ, ਗੁਰਮੁਖ ਸਿੰਘ ਦੇ ਵੱਲੋਂ ਦੱਸਿਆ ਗਿਆ।
ਮੈਂ ਜ਼ਿਮੀਂਦਾਰ ਗੁਰਮੁਖ ਸਿੰਘ, ਪਿੰਡ ਨਵਾਂ ਕਿਲ੍ਹਾ। ਮੈਂ ਸਬਜ਼ੀ ਕਾਸ਼ਤ ਕਰਦਾ ਖੇਤੀ ਦੀ, ਠੇਕੇ 'ਤੇ ਜ਼ਮੀਨ ਲੈ ਕੇ। ਇਸ ਵਾਰ ਸਾਡੀ ਕੋਈ ਜਿਹੜੀ ਸਬਜ਼ੀ ਸੀ ਲਾਈ ਹੋਈ ਸੀ, ਉਹ ਬਾਰਿਸ਼ਾਂ ਕਰਕੇ 100% ਹੀ ਖਰਾਬ ਹੋ ਗਈ ਸੀ। ਇਸ ਸਰਕਾਰ ਨੇ ਸਾਡੀ ਬਾਂਹ ਫੜੀ ਹੈ। ਇਸ ਸਰਕਾਰ ਨੇ ਡਾਇਰੈਕਟ ਸਾਨੂੰ ਜਿਹਨੇ ਠੇਕੇ 'ਤੇ ਜ਼ਮੀਨ ਲਈ ਸੀ, ਪਰ ਸਾਨੂੰ ਡਾਇਰੈਕਟ ਇੱਥੇ ਖਾਤੇ ਦੇ ਵਿੱਚ ਪੈਸੇ ਪਾ ਕੇ ਬੜੀ ਮਦਦ ਕੀਤੀ। ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੋਰ ਵੀ ਇੱਥੇ ਜ਼ਿਮੀਂਦਾਰਾਂ ਨੂੰ ਬਹੁਤ ਜਿਨ੍ਹਾਂ ਦਾ ਨੁਕਸਾਨ ਹੋਇਆ, ਸਾਰਿਆਂ ਨੂੰ ਹੀ ਸਰਕਾਰ ਨੇ ਜਿੰਨਾ ਠੇਕੇਦਾਰਾਂ ਨੂੰ ਹੀ ਪੈਸੇ ਦਿੱਤੇ ਹੈ। ਬਹੁਤ ਬਹੁਤ ਧੰਨਵਾਦ ਜੀ ਸਰਕਾਰ ਦਾ।
ਪਹਿਲੇ ਜ਼ਮੀਂਦਾਰ ਨੂੰ ਮਿਲੇ, ਹੁਣ ਤੁਸੀਂ ਜਿਵੇਂ ਠੇਕੇ ਤੇ ਲਈ ਸੀ ਤਾਂ ਤੁਹਾਨੂੰ ਮਦਦ ਮਿਲੀ ਸਾਰੀ?
ਹਾਂਜੀ, ਸਾਨੂੰ ਇਸ ਤਰ੍ਹਾਂ ਹੀ ਪਹਿਲਾਂ ਤਾਂ ਜ਼ਿਮੀਂਦਾਰ ਜਿਹੜਾ ਮਾਲਕ ਹੁੰਦਾ ਉਹਨੂੰ ਮਿਲਦੀ ਸੀ। ਇੱਥੇ ਡਾਇਰੈਕਟ ਹੀ ਸਰਕਾਰ ਨੇ ਗਰਦੌਰੀ ਕਰਾ ਕੇ ਜਿਹੜਾ ਠੇਕੇ 'ਤੇ ਜਿਹਨੇ ਜ਼ਮੀਨ ਲੈ ਕੇ ਬੀਜੀ ਸੀ, ਕਾਸ਼ਤਕਾਰ ਸੀ, ਉਹ ਡਾਇਰੈਕਟ ਜ਼ਿਮੀਂਦਾਰ ਦੇ ਖਾਤੇ 'ਚ ਆਈ ਹੈ। ਹਾਂਜੀ, ਮੈਂ ਕਾਸ਼ਤਕਾਰ ਸੀ, ਮੈਂ ਠੇਕੇ 'ਤੇ ਜ਼ਮੀਨ ਸੀ, ਮੇਰੇ ਖਾਤੇ 'ਚ ਹੀ ਪੈਸੇ ਆਏ ਜਿੰਨੇ ਆਏ। ਹਾਂਜੀ, ਇਹ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਵਧੀਆ ਲੱਗਿਆ ਉੱਪਰ?
ਹਾਂਜੀ, ਇਹ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ। ਪਿਛਲੀਆਂ ਸਰਕਾਰਾਂ ਦੇ ਬਹੁਤ ਲਾਰੇ ਲੱਗੇ, ਹਜੇ ਤੱਕ ਨਹੀਂ ਮਿਲੇ ਪੈਸੇ ਕਈਆਂ ਦੇ। ਇੱਥੇ ਬਹੁਤ ਵਧੀਆ ਲੱਗਾ ਜੀ। ਹਾਂਜੀ, ਸਰਕਾਰ ਦਾ ਸਾਰੇ ਸਾਰੇ ਧੰਨਵਾਦ ਕਰ ਰਹੇ ਆ ਜੀ। ਹਾਂਜੀ।
ਇਹ ਹਨ punjab ਦੇ ਜ਼ਿਲ੍ਹਾ Faridkot ਦੇ ਪਿੰਡ ਕਿਲਾ ਨੌ ਦੀ ਰਹਿਣ ਵਾਲੀ ਜਸਪਾਲ ਕੌਰ। ਜਸਪਾਲ ਕੌਰ ਦੇ ਘਰ ਦੇ ਉੱਪਰ ਮੁਸੀਬਤ ਉਦੋਂ ਆਣ ਡਿੱਗੀ ਜਦੋਂ punjab ਦੇ ਵਿੱਚ ਹਰ ਇੱਕ ਵਿਅਕਤੀ ਹੜ੍ਹ ਦੀ ਮਾਰ ਝੇਲ ਰਿਹਾ ਸੀਗਾ ਤੇ ਜਸਪਾਲ ਕੌਰ ਦੇ ਘਰ ਦੀ ਛੱਤ ਬਿਲਕੁਲ ਹੀ ਢਹਿ ਗਈ ਤੇ ਇਸ ਹਾਦਸੇ ਦੇ ਵਿੱਚ ਉਹਨਾਂ ਦੇ ਜੋ ਪਤੀ ਹੈ, ਪਤੀ ਦੇ ਉੱਪਰ ਸਾਰੀ ਛੱਤ ਡਿੱਗ ਗਈ ਅਤੇ ਉਹਨਾਂ ਦਾ ਮੋਢਾ ਟੁੱਟ ਗਿਆ। ਜਸਪਾਲ ਕੌਰ ਦੱਸਦੇ ਨੇ ਕਿ ਉਹਨਾਂ ਦੇ ਪਤੀ ਮਿਹਨਤ ਮਜ਼ਦੂਰੀ ਕਰਦੇ ਨੇ ਤੇ ਕਾਫੀ ਮੁਸ਼ਕਿਲ ਦੇ ਨਾਲ ਘਰ ਦਾ ਗੁਜ਼ਾਰਾ ਚਲਾਉਂਦੇ ਨੇ ਤੇ ਇਸ ਮੁਸ਼ਕਿਲ ਦੀ ਘੜੀ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਜਸਪਾਲ ਕੌਰ ਦਾ ਹੱਥ ਫੜਿਆ ਗਿਆ ਅਤੇ ਉਹਨਾਂ ਦੇ ਘਰ ਦੀ ਛੱਤ ਪਾਉਣ ਦੇ ਲਈ ਉਹਨਾਂ ਨੂੰ ਮੁਆਵਜ਼ਾ ਰਾਸ਼ੀ ਦਿੱਤੀ ਗਈ।
ਬਾਈ ਜੀ, ਉਹ ਨਾ ਮੀਂਹ ਪਈ ਜਾਂਦਾ ਸੀਗਾ ਅਤੇ ਅਸੀਂ ਮੰਜਾ ਡਾਹ ਕੇ ਅਤੇ ਪਿਆ ਸੀਗਾ ਮੇਰੇ ਘਰ ਵਾਲਾ, ਅਤੇ ਉੱਤੋਂ ਫਿਰ ਸੱਤ ਬੱਤੇ ਟੈਲਾਂ ਸਾਰੇ ਸਿੱਧੇ ਮੋਰੇ ਨਿਕਲ ਗਏ 7 ਵਜੇ ਦੀ। ਫਿਰ ਮੋਢਾ ਟੁੱਟ ਗਿਆ ਸੀਗਾ। ਫਿਰ ਅਸੀਂ ਸਰਕਾਰ ਨੂੰ ਕਿਹਾ, ਫਿਰ ਸਰਕਾਰ ਨੇ ਸਾਨੂੰ ਮਦਦ ਦਿੱਤੀ ਹੈ ਅਤੇ ਬਹੁਤ ਜ਼ਿਆਦਾ ਧੰਨਵਾਦ ਹੈ ਸਰਕਾਰ ਦਾ। ਹਾਂ, ਬਹੁਤ ਜ਼ਿਆਦਾ। ਸਾਨੂੰ ਪਹਿਲਾਂ ਕਦੇ ਵੀ ਕੋਈ ਮਦਦ ਨਹੀਂ ਆਈ ਸਰਕਾਰ ਵੱਲੋਂ, ਹੁਣ ਜਾ ਕੇ ਮਦਦ ਆਈ ਹੈ। ਹੁਣ ਅਸੀਂ ਛੱਤ ਪਾਉਣੀ ਹੈ ਕਮਰੇ ਦੀ।
ਮਦਦ ਆਈ ਹੈ ਸਰਕਾਰ ਪਾਸਿਓਂ, ਤਾਂ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਸਰਕਾਰ ਦਾ ਬਹੁਤ ਬਹੁਤ ਧੰਨਵਾਦ ਬਈ, ਜਿਹੜਾ ਸਾਡਾ ਕਮਰਾ ਬਣ ਜੂਗਾ। ਨਹੀਂ ਗਰੀਬਾਂ ਕੋਲੇ ਕਮਰਾ ਨਹੀਂ ਬਣ ਸਕਦਾ ਸੀ। ਮੈਂ ਹੈਂਡੀਕੈਪ ਹੈ, ਉਹਦਾ ਵੀ ਮੋਢਾ ਟੁੱਟਿਆ ਪਿਆ, ਵੀ ਕੰਮ ਅਸੀਂ ਨਹੀਂ ਕਰ ਸਕਦੇ ਦੋਨੇ ਜੀ ਹਜੇ। ਇੱਕ ਸਾਲ ਵਾਸਤੇ ਸਾਨੂੰ ਡਾਕਟਰ ਨੇ ਉਹਨੂੰ ਵੀ ਮਨ੍ਹਾ ਕੀਤਾ ਪਿਆ। ਹਾਂ, ਅਤੇ ਬਹੁਤ ਜ਼ਿਆਦਾ ਧੰਨਵਾਦ ਹੈ ਸਰਕਾਰ ਦਾ, ਜਿਹਨੇ ਸਾਡੀ ਮਦਦ ਕੀਤੀ ਹੈ, ਪਹਿਲੀ ਵਾਰ ਮਦਦ ਕੀਤੀ ਹੈ ਸਾਡੀ।
ਵਧੀਆ ਕੰਮ ਕੀਤਾ ਭਗਵੰਤ ਮਾਨ ਨੇ।
ਹਾਂ, ਬਹੁਤ ਭਗਵੰਤ ਮਾਨ ਨੇ ਬਹੁਤ ਵਧੀਆ ਕੰਮ ਕੀਤਾ, ਸ਼ੁਕਰੀਆ ਉਹਦਾ, ਧੰਨਵਾਦ ਉਹਦਾ।
ਇਹ ਹੈ ਪੰਜਾਬ ਦੇ ਜ਼ਿਲ੍ਹਾ Faridkot ਦਾ ਰਹਿਣ ਵਾਲਾ ਕਿਸਾਨ ਗੁਰਮੁਖ ਸਿੰਘ, ਜੋ ਕਿ ਠੇਕੇ ਦੇ ਉੱਪਰ ਜ਼ਮੀਨ ਲੈ ਕੇ ਖੇਤੀ ਕਰਦਾ ਹੈ ਅਤੇ ਆਪਣਾ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਾਫੀ ਮੁਸ਼ਕਿਲ ਦੇ ਨਾਲ ਚਲਾਉਂਦਾ ਹੈ। ਗੁਰਮੁਖ ਸਿੰਘ ਦੇ ਉੱਪਰ ਦੁੱਖਾਂ ਦਾ ਪਹਾੜ ਉਸ ਸਮੇਂ ਟੁੱਟਿਆ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ ਤੇ ਭਾਰੀ ਮੀਂਹ ਦੇ ਕਾਰਨ ਗੁਰਮੁਖ ਸਿੰਘ ਦੀ ਪੁੱਤਾਂ ਵਰਗੀ ਪਾਲੀ ਹੋਈ ਖੇਤੀ ਬਾਰਿਸ਼ ਦੇ ਵਿੱਚ ਖਰਾਬ ਹੋ ਗਈ ਤੇ ਗੁਰਮੁਖ ਸਿੰਘ ਅਤੇ ਉਸਦੇ ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਡਿੱਗ ਗਿਆ। ਆਖਿਰਕਾਰ ਗੁਰਮੁਖ ਸਿੰਘ ਕਾਫੀ ਜ਼ਿਆਦਾ ਤੰਗ ਪਰੇਸ਼ਾਨ ਸੀਗਾ ਤੇ ਇਸ ਦੀ ਮਦਦ ਦੇ ਲਈ ਕੋਈ ਨਹੀਂ ਆ ਰਿਹਾ ਸੀ, ਪਰ ਪੰਜਾਬ ਸਰਕਾਰ ਨੇ ਕਿਸ ਤਰੀਕੇ ਦੇ ਨਾਲ ਗੁਰਮੁਖ ਸਿੰਘ ਦੀ ਬਾਂਹ ਫੜੀ, ਉਸ ਦੀ ਕਿਸ ਤਰੀਕੇ ਦੇ ਨਾਲ ਮਦਦ ਕੀਤੀ, ਗੁਰਮੁਖ ਸਿੰਘ ਦੇ ਵੱਲੋਂ ਦੱਸਿਆ ਗਿਆ।
ਮੈਂ ਜ਼ਿਮੀਂਦਾਰ ਗੁਰਮੁਖ ਸਿੰਘ, ਪਿੰਡ ਨਵਾਂ ਕਿਲ੍ਹਾ। ਮੈਂ ਸਬਜ਼ੀ ਕਾਸ਼ਤ ਕਰਦਾ ਖੇਤੀ ਦੀ, ਠੇਕੇ 'ਤੇ ਜ਼ਮੀਨ ਲੈ ਕੇ। ਇਸ ਵਾਰ ਸਾਡੀ ਕੋਈ ਜਿਹੜੀ ਸਬਜ਼ੀ ਸੀ ਲਾਈ ਹੋਈ ਸੀ, ਉਹ ਬਾਰਿਸ਼ਾਂ ਕਰਕੇ 100% ਹੀ ਖਰਾਬ ਹੋ ਗਈ ਸੀ। ਇਸ ਸਰਕਾਰ ਨੇ ਸਾਡੀ ਬਾਂਹ ਫੜੀ ਹੈ। ਇਸ ਸਰਕਾਰ ਨੇ ਡਾਇਰੈਕਟ ਸਾਨੂੰ ਜਿਹੜੀ ਠੇਕੇ 'ਤੇ ਜ਼ਮੀਨ ਲਈ ਸੀ, ਪਰ ਸਾਨੂੰ ਡਾਇਰੈਕਟ ਇੱਥੇ ਖਾਤੇ ਦੇ ਵਿੱਚ ਪੈਸੇ ਪਾ ਕੇ ਬੜੀ ਮਦਦ ਕੀਤੀ। ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੋਰ ਵੀ ਇੱਥੇ ਜ਼ਿਮੀਂਦਾਰਾਂ ਨੂੰ ਬਹੁਤ ਜਿਨ੍ਹਾਂ ਦਾ ਨੁਕਸਾਨ ਹੋਇਆ ਸਾਰਿਆਂ ਨੂੰ ਹੀ ਸਰਕਾਰ ਨੇ, ਜਿੰਨਾ ਠੇਕੇਦਾਰਾਂ ਨੂੰ ਹੀ ਪੈਸੇ ਦਿੱਤੇ ਆ। ਬਹੁਤ ਬਹੁਤ ਧੰਨਵਾਦ ਜੀ ਸਰਕਾਰ ਦਾ।
ਪਹਿਲੇ ਜ਼ਮੀਂਦਾਰ ਨੂੰ ਮਿਲੇ, ਹੁਣ ਤੁਸੀਂ ਜਿਵੇਂ ਠੇਕੇ ਤੇ ਲਈ ਸੀ ਤਾਂ ਤੁਹਾਨੂੰ ਮਦਦ ਮਿਲੀ ਸਾਰੀ?
ਹਾਂਜੀ, ਸਾਨੂੰ ਇਸ ਤਰ੍ਹਾਂ ਹੀ ਪਹਿਲਾਂ ਤਾਂ ਜ਼ਿਮੀਂਦਾਰ ਜਿਹੜਾ ਮਾਲਕ ਹੁੰਦਾ ਉਹਨੂੰ ਮਿਲਦੀ ਸੀ। ਐਤਕੀਂ ਡਾਇਰੈਕਟ ਹੀ ਸਰਕਾਰ ਨੇ ਗਰਦੌਰੀ ਕਰਾ ਕੇ ਜਿਹੜਾ ਠੇਕੇ 'ਤੇ ਜਿਹਨੇ ਜ਼ਮੀਨ ਲੈ ਕੇ ਬੀਜੀ ਸੀ, ਕਾਸ਼ਤਕਾਰ ਸੀ, ਉਹ ਟਰੈਕਟਰ ਜ਼ਿਮੀਂਦਾਰ ਦੇ ਖਾਤੇ 'ਚ ਆਈ ਹੈ। ਹਾਂਜੀ, ਮੈਂ ਕਾਸ਼ਤਕਾਰ ਸੀ, ਮੈਂ ਠੇਕੇ 'ਤੇ ਜ਼ਮੀਨ ਸੀ, ਮੇਰੇ ਖਾਤੇ 'ਚ ਹੀ ਪੈਸੇ ਆਏ ਜਿੰਨੇ ਆਏ। ਹਾਂਜੀ, ਇਹ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਵਧੀਆ ਲੱਗਿਆ ਉੱਪਰ?
ਹਾਂਜੀ, ਇਹ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ। ਪਿਛਲੀਆਂ ਸਰਕਾਰਾਂ ਦੇ ਬਹੁਤ ਲਾਰੇ ਲੱਗੇ, ਹਜੇ ਤੱਕ ਨਹੀਂ ਮਿਲੇ ਪੈਸੇ ਕਈਆਂ ਦੇ, ਐਤਕੀਂ ਬਹੁਤ ਵਧੀਆ ਲੱਗਾ ਜੀ। ਹਾਂਜੀ, ਸਰਕਾਰ ਦਾ ਸਾਰੇ ਸਾਰੇ ਧੰਨਵਾਦ ਕਰ ਰਹੇ ਆ ਜੀ। ਹਾਂਜੀ।
ਇਹ ਹਨ punjab ਦੇ ਜ਼ਿਲ੍ਹਾ Faridkot ਦੇ ਪਿੰਡ ਕਿਲਾ ਨੌ ਦੀ ਰਹਿਣ ਵਾਲੀ ਜਸਪਾਲ ਕੌਰ। ਜਸਪਾਲ ਕੌਰ ਦੇ ਘਰ ਦੇ ਉੱਪਰ ਮੁਸੀਬਤ ਉਦੋਂ ਆਣ ਡਿੱਗੀ ਜਦੋਂ punjab ਦੇ ਵਿੱਚ ਹਰ ਇੱਕ ਵਿਅਕਤੀ ਹੜ੍ਹ ਦੀ ਮਾਰ ਝੇਲ ਰਿਹਾ ਸੀਗਾ ਤੇ ਜਸਪਾਲ ਕੌਰ ਦੇ ਘਰ ਦੀ ਛੱਤ ਬਿਲਕੁਲ ਹੀ ਢਹਿ ਗਈ ਤੇ ਇਸ ਹਾਦਸੇ ਦੇ ਵਿੱਚ ਉਹਨਾਂ ਦੇ ਜੋ ਪਤੀ ਹੈ, ਪਤੀ ਦੇ ਉੱਪਰ ਸਾਰੀ ਛੱਤ ਡਿੱਗ ਗਈ ਅਤੇ ਉਹਨਾਂ ਦਾ ਮੋਢਾ ਟੁੱਟ ਗਿਆ। ਜਸਪਾਲ ਕੌਰ ਦੱਸਦੇ ਨੇ ਕਿ ਉਹਨਾਂ ਦੇ ਪਤੀ ਮਿਹਨਤ ਮਜ਼ਦੂਰੀ ਕਰਦੇ ਨੇ ਤੇ ਕਾਫੀ ਮੁਸ਼ਕਿਲ ਦੇ ਨਾਲ ਘਰ ਦਾ ਗੁਜ਼ਾਰਾ ਚਲਾਉਂਦੇ ਨੇ ਤੇ ਇਸ ਮੁਸ਼ਕਿਲ ਦੀ ਘੜੀ ਦੇ ਵਿੱਚ punjab ਸਰਕਾਰ ਦੇ ਵੱਲੋਂ ਜਸਪਾਲ ਕੌਰ ਦਾ ਹੱਥ ਫੜਿਆ ਗਿਆ ਅਤੇ ਉਹਨਾਂ ਦੇ ਘਰ ਦੀ ਛੱਤ ਪਾਉਣ ਦੇ ਲਈ ਉਹਨਾਂ ਨੂੰ ਮੁਆਵਜ਼ਾ ਰਾਸ਼ੀ ਦਿੱਤੀ ਗਈ।
ਬਾਈ ਜੀ, ਉਹ ਨਾ ਮੀਂਹ ਪਈ ਜਾਂਦਾ ਸੀਗਾ ਅਤੇ ਅਸੀਂ ਮੰਜਾ ਡਾਹ ਕੇ ਅਤੇ ਪਿਆ ਸੀਗਾ ਮੇਰੇ ਘਰ ਵਾਲਾ, ਅਤੇ ਉੱਤੋਂ ਫਿਰ ਸੱਤ ਬੱਤੇ ਟੈਲਾਂ ਸਾਰੇ ਸਿੱਧੇ ਮੋਰੇ ਨਿਕਲ ਗਏ 7 ਵਜੇ ਦੀ। ਫਿਰ ਮੋਢਾ ਟੁੱਟ ਗਿਆ ਸੀਗਾ। ਫਿਰ ਅਸੀਂ ਸਰਕਾਰ ਨੂੰ ਕਿਹਾ, ਫਿਰ ਸਰਕਾਰ ਨੇ ਸਾਨੂੰ ਮਦਦ ਦਿੱਤੀ ਹੈ ਅਤੇ ਬਹੁਤ ਜ਼ਿਆਦਾ ਧੰਨਵਾਦ ਹੈ ਸਰਕਾਰ ਦਾ। ਹਾਂ, ਬਹੁਤ ਜ਼ਿਆਦਾ। ਸਾਨੂੰ ਪਹਿਲਾਂ ਕਦੇ ਵੀ ਕੋਈ ਮਦਦ ਨਹੀਂ ਆਈ ਸਰਕਾਰ ਵੱਲੋਂ, ਹੁਣ ਜਾ ਕੇ ਮਦਦ ਆਈ ਹੈ। ਹੁਣ ਅਸੀਂ ਛੱਤ ਪਾਉਣੀ ਹੈ ਕਮਰੇ ਦੀ।
ਮਦਦ ਆਈ ਹੈ ਸਰਕਾਰ ਪਾਸਿਓਂ, ਤਾਂ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਸਰਕਾਰ ਦਾ ਬਹੁਤ ਬਹੁਤ ਧੰਨਵਾਦ ਬਾਈ, ਜਿਹੜਾ ਸਾਡਾ ਕਮਰਾ ਬਣ ਜੂਗਾ। ਨਹੀਂ ਗਰੀਬਾਂ ਕੋਲੇ ਕਮਰਾ ਨਹੀਂ ਬਣ ਸਕਦਾ ਸੀ। ਮੈਂ ਹੈਂਡੀਕੈਪ ਹੈ, ਉਹਦਾ ਵੀ ਮੋਢਾ ਟੁੱਟਿਆ ਪਿਆ, ਵੀ ਕੰਮ ਅਸੀਂ ਨਹੀਂ ਕਰ ਸਕਦੇ ਦੋਨੇ ਜੀ ਹਜੇ। ਇੱਕ ਸਾਲ ਵਾਸਤੇ ਸਾਨੂੰ ਡਾਕਟਰ ਨੇ ਉਹਨੂੰ ਵੀ ਮਨ੍ਹਾ ਕੀਤਾ ਪਿਆ। ਹਾਂ, ਅਤੇ ਬਹੁਤ ਜ਼ਿਆਦਾ ਧੰਨਵਾਦ ਹੈ ਸਰਕਾਰ ਦਾ, ਜਿਹਨੇ ਸਾਡੀ ਮਦਦ ਕੀਤੀ ਹੈ, ਪਹਿਲੀ ਵਾਰ ਮਦਦ ਕੀਤੀ ਹੈ ਸਾਡੀ।
ਵਧੀਆ ਕੰਮ ਕੀਤਾ ਭਗਵੰਤ।
ਹਾਂ, ਬਹੁਤ ਭਗਵੰਤ ਮਾਨ ਨੇ ਬਹੁਤ ਵਧੀਆ ਕੰਮ ਕੀਤਾ, ਸ਼ੁਕਰੀਆ ਉਹਦਾ, ਧੰਨਵਾਦ ਉਹਦਾ।